ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਲਓ ਜੀ, ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰਕੇ ਘਰੇ ਪਹੁੰਚ ਗਏ ਹਾਂ ਤੇ ਆਪਾਂ ਨੂੰ ਘਰੇ ਆਇਆਂ ਨੂੰ ਅੱਜ ਤੀਜਾ ਦਿਨ ਆ। 21 ਤਰੀਕ ਨੂੰ ਆਪਾਂ ਘਰੇ ਪਹੁੰਚ ਗਏ ਸੀ, 21 ਜੂਨ ਨੂੰ, 21 ਜੂਨ 2025। ਅਤੇ ਉਸ ਤੋਂ ਬਾਅਦ ਹਾਲੇ ਬਲੌਗ ਬਣਾਉਣ ਦਾ ਮੈਨੂੰ ਟਾਈਮ ਹੀ ਨਹੀਂ ਲੱਗਿਆ, ਕਿਉਂਕਿ ਮੈਂ 2 ਦਿਨ ਤਾਂ ਬਿਲਕੁਲ ਹੀ ਫਰੀ ਨਹੀਂ ਸੀ ਹੈਗਾ। ਅਤੇ 21 ਤਰੀਕ ਨੂੰ ਆ ਕੇ ਬਸ ਘਰੇ ਕੱਪੜਾ ਲੀੜਾ ਕੱਢ ਕੇ ਗੱਡੀ ਦੇ ਵਿੱਚੋਂ ਆਪਾਂ ਨਾਲ ਦੀ ਨਾਲ ਗੱਡੀ ਦੀ ਸਰਵਿਸ ਕਰਾਉਣ ਨਿਕਲ ਗਏ ਸੀਗੇ। ਮੈਂ ਘਰੇ ਇੱਕ ਮਿੰਟ ਵੀ ਨਹੀਂ ਠਹਿਰਿਆ ਹੈਗਾ। ਅਤੇ ਫਿਰ ਮੈਨੂੰ ਨੀਂਦ ਫੁੱਲ ਚੜ੍ਹੀ ਹੋਈ ਸੀ। ਮੈਂ ਜਾ ਕੇ ਵਰਕਸ਼ਾਪ ਦੇ ਵਿੱਚ ਉੱਥੇ ਗੱਡੀ ਖੜ੍ਹਾ ਕੇ ਕੰਮ ਕਾਰ ਦੱਸ ਕੇ ਉਹਨਾਂ ਨੂੰ, ਉਹਨਾਂ ਦੇ ਰੈਸਟ ਏਰੀਏ ਦੇ ਵਿੱਚ AC ਲੱਗਿਆ ਹੋਇਆ ਸੀ। ਗਰਮੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੈ ਰਹੀ ਆ ਅਤੇ ਮੈਂ ਉੱਥੇ ਜਾ ਕੇ ਸੌਂ ਗਿਆ। ਫਿਰ ਸ਼ਾਮ ਤੱਕ ਮੇਰੀ ਗੱਡੀ ਦਾ ਕੰਮ ਹੋਇਆ, ਹਨੇਰਾ ਹੋ ਗਿਆ ਸੀ ਆਉਂਦੇ ਨੂੰ। ਅਤੇ ਫਿਰ ਕੱਲ੍ਹ ਮੈਂ ਸਵੇਰੇ ਨਹਾ ਧੋ ਕੇ ਨਿਕਲ ਗਿਆ ਆਪਣਾ ਧੂਰੀ ਨੂੰ, ਆਪਾਂ ਨੇ AC ਲਵਾਉਣਾ ਸੀ, AC ਲੈਣਾ ਸੀ। ਕੱਲ੍ਹ ਮੈਨੂੰ 3-4 ਉੱਥੇ ਹੀ ਵੱਜ ਗਏ ਸਿਲੈਕਟ ਕਰਦੇ ਨੂੰ, ਲਹਿੰਦੇ ਕਰਦੇ ਨੂੰ AC। 4-5 ਵਜੇ ਮੈਂ ਘਰੇ ਆਇਆ, ਫਿਰ ਮੈਥੋਂ ਉੱਥੇ ਵੀ ਬਲੌਗ ਨਹੀਂ ਬਣਿਆ ਹੈਗਾ। ਅਤੇ ਅੱਜ ਆਪਾਂ ਘਰ ਦੇ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ। ਅੱਜ ਤਰੀਕ ਹੈਗੀ ਆ 23 2025, 23 ਜੂਨ 2025। ਅਤੇ ਲਓ ਜੀ, ਆਪਾਂ AC ਲਵਾਉਣ ਲੱਗੇ ਹਾਂ। AC ਲਵਾਉਣਾ ਆਪਾਂ ਇੱਥੇ ਰੂਮ ਦੇ ਵਿੱਚ ਲਵਾਉਣਾ ਗਾ, ਦਿਖਾਉਣ ਲਓ ਵੀ ਹੌਲੀ ਹੌਲੀ ਕਰਕੇ ਕੰਮ। ਇੱਕ ਤਾਂ ਇੱਥੇ ਇਹਦੇ ਗੱਦੀਆਂ ਲਵਾਉਣੀਆਂ ਨੇ, ਹਾਲੇ ਤੱਕ ਇਹਦਾ ਨਹੀਂ ਮੈਨੂੰ ਟਾਈਮ ਲੱਗ ਰਿਹਾ ਬਣਵਾਉਣ ਦਾ। ਅਤੇ ਦੇਖਦੇ ਹਾਂ AC ਵਾਲਾ AC ਇੱਥੇ ਲਾਉਂਦਾ, ਪੁਆਇੰਟ ਤਾਂ ਇੱਥੇ ਰੱਖਿਆ ਹੋਇਆ ਕਿ ਉੱਥੇ ਲਾਉਂਦਾ ਉੱਪਰ, ਇਹ ਮੌਕੇ 'ਤੇ ਦੇਖਾਂਗੇ। ਵਾਹਿਗੁਰੂ ਦੀ ਕਿਰਪਾ ਨਾਲ AC ਆਪਾਂ ਲਿਆਂਦਾ ਅਤੇ ਕੱਲ੍ਹ ਹੀ ਲਿਆਂਦਾ ਸੀਗਾ, ਲੋਇਡ ਦਾ AC ਆ। ਉੱਧਰ ਪਿਆ ਕੰਪਰੈਸਰ ਅਤੇ ਸਟੈਬਲਾਈਜ਼ਰ ਇਹਦਾ। ਬਾਈਆਂ ਦਾ ਫੋਨ ਆ ਗਿਆ ਸੀ ਮੈਨੂੰ, ਉਹ ਕਹਿੰਦੇ ਵੀ 12 ਕੁ ਵਜੇ ਨੂੰ ਅਸੀਂ ਆਉਣੇ ਆ। ਅਤੇ ਮੈਨੂੰ ਵੀ ਕਾਹਲੀ ਆ ਆਪਾਂ ਨੇ, ਕਿਉਂਕਿ ਆਪਣੇ ਇੱਕ ਨਵੇਂ ਟੂਰ ਦੀ ਤਿਆਰੀ ਕਰਨੀ ਆ ਹੋਰ। ਅਤੇ ਮੰਮੀ ਬਣਾਈ ਜਾਂਦੀ ਆ ਰੋਟੀਆਂ। ਅਤੇ ਬਾਕੀ ਛੇਤੀ ਦੱਸਦੇ ਹਾਂ ਤੁਹਾਨੂੰ ਆਪਾਂ ਕਿੱਧਰ ਦੀ ਤਿਆਰੀ ਕਰ ਰਹੇ ਹਾਂ। ਚਲੋ ਇਸ ਵਾਰ ਇੱਥੇ ਰੂਮ ਦੇ ਵਿੱਚ ਆਪਾਂ AC ਲੱਗਦਾ ਹੋ ਜੂ। ਜੇ ਅਸੀਂ ਬਾਹਰ ਵੀ ਜਾਂਦੇ ਹਾਂ ਤਾਂ ਫਿਰ ਮੇਰੀ ਮਾਤਾ ਨੂੰ, ਮੰਮੀ ਨੂੰ ਔਖਾ ਹੁੰਦਾ ਸੀ, ਗਰਮੈਸ਼ ਸੀ। ਚੱਲ ਇੱਥੇ ਪਿਆ ਤਾਂ ਰਿਹਾ ਕਰਨਗੇ ਸੀ ਛੱਡ ਕੇ, ਕਿਉਂਕਿ ਗਰਮੀ ਟੈਂਪਰੇਚਰ 42-45 ਡਿਗਰੀ 'ਤੇ ਜਾ ਰਿਹਾ, ਤਾਂ ਫਿਰ ਅੰਦਰ ਪੱਖੇ ਵੀ ਨੇ, ਉਹ ਵੀ ਸਾਰਾ ਦਿਨ ਸੇਕ ਮਾਰਦੇ ਨੇ, ਤਾਂ ਅੰਦਰ ਤਾਂ ਖੜ੍ਹ ਵੀ ਨਹੀਂ ਹੁੰਦਾ। ਅਤੇ ਹਾਲੇ ਅਸੀਂ ਹਜ਼ੂਰ ਸਾਹਿਬ ਵੱਲ ਗਏ ਸੀਗੇ ਤਾਂ ਉੱਧਰ ਤਾਂ ਬੱਦਲਵਾਈ ਫੁੱਲ ਆ, ਮੀਂਹ ਡੇਲੀ ਦਾ ਡੇਲੀ ਪਈ ਜਾਂਦਾ ਗਾ। ਸਾਨੂੰ ਗਰਮੀ ਮਹਿਸੂਸ ਵੀ ਨਹੀਂ ਹੋਈ, ਬਲਕਿ ਅਸੀਂ ਪੱਖੇ ਛੱਡ ਕੇ ਕੰਬਲ ਲੈ ਕੇ ਪੈਂਦੇ ਰਹੇ ਹਾਂ ਉੱਥੇ ਤਾਂ।
ਉੱਧਰ ਮੌਸਮ ਨਾਲੇ ਫਿਲਹਾਲ ਵਧੀਆ ਹੈਗਾ ਅਤੇ ਇੱਥੇ ਆਉਂਦੇ ਨੂੰ ਤਾਂ ਅੱਗ ਲੱਗਦੀ ਸੀ, ਇੰਨੀ ਜ਼ਿਆਦਾ ਗਰਮੀ ਆ, ਬੈਠਿਆ ਨਹੀਂ ਜਾਂਦਾ ਅੰਦਰ, ਖੜ੍ਹਿਆ ਨਹੀਂ ਜਾਂਦਾ। ਤਾਂ ਫਿਰ ਮੈਂ ਕੱਲ੍ਹ ਜਾ ਕੇ AC ਚੱਕ ਲਿਆ ਔਖਾ ਸੌਖਾ। ਮੈਂ ਕਿਹਾ ਵੀ ਕੰਮ ਕਾਰ ਤਾਂ ਜ਼ਿੰਦਗੀ ਭਰ ਚੱਲੀ ਜਾਣੀ ਆ, ਔਖ ਸੌਖ ਤਾਂ ਰਹਿਣੀ ਆ, ਇਹ ਨਹੀਂ ਮੁੱਕਣੀ। ਅਤੇ ਜੇ ਬੰਦਾ ਜੱਗ 'ਤੇ ਆਇਆ ਤਾਂ ਉਹਨੂੰ ਥੋੜ੍ਹਾ ਰਿਲੈਕਸ ਵੀ ਰਹਿਣਾ ਚਾਹੀਦਾ। ਸਾਰਾ ਦਿਨ ਮਰਨ ਮਰਨ ਕੱਟ ਕੇ ਤਾਂ ਨਹੀਂ ਕੁਛ ਬਣਦਾ ਹੈਗਾ। ਅਤੇ ਚਲੋ ਜੀ, ਹੁਣ ਰੋਟੀ ਪਾਣੀ ਖਾ ਲਈਏ ਆਪਾਂ ਪਹਿਲਾਂ, ਬਾਕੀ ਦੇ ਕੰਮ ਫੇਰ ਕਰਦੇ ਹਾਂ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਲਓ ਜੀ, AC ਵਾਲੇ ਆ ਗਏ ਮੁੰਡੇ AC ਲਾਉਣ, ਦਿਖਾਉਣੇ ਆ ਤੁਹਾਨੂੰ। ਲਓ ਜੀ, ਖੋਲ੍ਹ ਲਿਆ AC।
ਕਿੰਨੇ ਟਾਈਮ ਦਾ ਇਹ?
ਲਓ ਜੀ,
ਆਪਣਾ ਬੋਰਡ ਚੱਲਦਾ ਜੀ।
ਬੋਰਡ ਚੱਲਦੇ ਆ।
ਮੈਂ ਇੱਥੇ ਲਾਉਣਾ ਸੀ ਉੱਪਰ ਏਜੰਸੀ ਵਾਲੇ ਦੇ ਪੱਲਾ ਹੋ ਕੇ ਜ਼ਿਆਦਾ ਪਲੱਗ ਮਾੜਾ ਦੇਖ ਕੇ ਰੈਗੂਲੇਟ ਲਾਈ ਚੰਗਾ।
ਇਹ ਰੂਮ ਮੈਨੂੰ ਲੱਗਦਾ 12 ਬਾਈ 12 ਦਾ। ਇਹਦਾ ਇੱਕ ਵਾਰੀ ਨਾਪ ਲੈ ਲਿਓ, ਨਾਪ ਲੈ ਕੇ ਐਨ ਜਮਾਂ ਸੈਂਟਰ 'ਚ ਰੱਖਿਓ ਇਹਨੂੰ, ਹੈਂ।
ਅਸੀਂ ਅੱਖਾਂ ਦੇਖ ਕੇ ਲਾ ਦਾਂਗੇ ਐਸੇ ਨਹੀਂ।
ਹਾਂ, ਬਸ ਤੁਹਾਡਾ ਤਾਂ ਕੰਮ ਆ, ਅੱਖਾਂ ਨਾਲ ਨਾਪ ਲਓ ਚਾਹੇ, ਬਿਲਕੁਲ ਸੈਂਟਰ 'ਚ ਰਹੇ। ਇਹ ਇੱਧਰ ਦਰਵਾਜ਼ਾ ਕਰਕੇ, ਮੋਰੀ ਕਰਕੇ ਕੋਈ ਫਰਕ ਤਾਂ ਨਹੀਂ ਪਊਗਾ?
ਜਮਾ।
ਅੱਛਾ, ਤੇ ਜੇ ਇੱਧਰ ਰੱਖਦੇ ਹਾਂ ਆਪਾਂ, ਇੱਧਰ ਲਾਉਣੇ ਆ ਜੇ ਉੱਧਰ, ਗੱਲ ਇਹ ਆ ਪਾਣੀ ਵਾਲਾ ਪਾਇਪ ਨਹੀਂ ਰੱਖਿਆ ਯਾਰ ਅਸੀਂ, ਹੈ ਨਾ।
ਪਾਣੀ ਵਾਲਾ ਪਾਇਪ ਵੀ ਕੁਛ ਨਹੀਂ ਹੈਗਾ ਉੱਧਰ, ਸਿੱਧਾ ਉੱਤੇ ਨੂੰ ਛੱਡਾ ਦੂੰਗਾ। ਪਾਣੀ ਵਾਲਾ ਪਾਇਪ ਇੱਥੇ ਹੁੰਦੇ ਬਾਅਦ ਚ ਲਿਆ ਦੇਣਗੇ।
ਹਾਂ, ਲੈ ਮੁੰਡਾ, ਸੁਰਾਖ ਦੇਖ ਕੇ ਪੂਰਾ ਪੂਰਾ ਮਾਰੀ ਹੈਂ। ਹਾਂ,
ਇਹਦੇ ਉੱਤੇ ਕੁਛ ਹੋਰ ਵੀ ਲੱਗੂਗਾ?
ਬਸ ਇਹਦੇ ਉੱਤੇ ਤਾਂ ਕੀ ਲੱਗਣਾ,
ਹਾਂ, ਡੱਬਾ ਉੱਤੇ ਟਿਕਦਾ ਤਾਂ ਨਹੀਂ, ਕਵਰ ਤਾਂ ਨਹੀਂ ਚੜਦਾ ਤੇ ਹੈ ਕੋਈ?
ਇਹਦੇ ਉੱਤੇ ਕਵਰ ਕਿੱਥੋਂ ਚੜੂ? ਇਹ ਤਾਂ ਕੋਠੇ ਤੇ ਟਿਕੂ ਉੱਪਰ।
ਨਹੀਂ, ਤੇਰੇ ਤੇ ਕੋਈ ਕਵਰ ਤਾਂ ਨਹੀਂ ਚੜਦਾ।
ਨਹੀਂ, AC ਵਾਲਾ ਨੇ ਤੇ ਸਟੈਬਲਾਈਜ਼ਰ ਖੋਲ੍ਹ ਲਿਆ, AC ਤਾਂ ਕਰਤਾ ਫਿੱਟ, ਹੁਣ ਉੱਪਰਲਾ ਰਹਿੰਦਾ ਕੰਪਰੈਸਰ ਵਾਲਾ ਕੰਮ ਉਹ ਕਰਨਗੇ ਹੁਣ, ਅਤੇ ਇੱਕ ਆਪਣਾ ਰਹਿ ਗਿਆ ਆਹ ਸਟੈਬਲਾਈਜ਼ਰ ਲਾਉਣਾ। ਚਲੋ ਕੰਪਲੀਟ ਹੋ ਕੇ ਲੱਗ ਲੈਣ ਦੇ ਉਹਨੂੰ, ਫਿਰ ਦਿਖਾਉਣੇ ਆਪਾਂ ਤੁਹਾਨੂੰ। ਵੀ ਉੱਪਰ ਆ ਗਏ ਨੇ ਮੁੰਡੇ, ਕੰਪਰੈਸਰ ਕਸੀ ਜਾਂਦੇ ਆ ਉੱਪਰ। ਨੀਚੇ ਵਾਲਾ ਕੰਮ ਸਟੈਬਲਾਈਜ਼ਰ ਲੈਂਦਾ ਰਹਿੰਦਾ ਲਾਉਣ ਵਾਲਾ ਆਪਣਾ, ਅਤੇ ਕੰਪਰੈਸਰ ਦਾ ਕਰੀ ਜਾਂਦੇ ਆ ਕੰਮ। ਧੁੱਪ ਬਹੁਤ ਜ਼ਿਆਦਾ ਆ ਵੀ, ਖੜ੍ਹਿਆ ਨਹੀਂ ਜਾਂਦਾ, ਖੜ੍ਹਿਆਂ ਨੂੰ ਵੀ ਸਾਹ ਚੜ੍ਹੀ ਜਾਂਦੇ ਆ ਧੁੱਪ 'ਚ। ਉਹ ਤਾਂ ਬਾਈ ਕਹਿੰਦਾ ਬਾਈ ਮੈਨੂੰ ਬੁਲਾਈ ਨਾ ਵੀ ਜਿੰਨਾ ਟਾਈਮ ਉੱਤੇ ਬੈਠਾ, ਬੋਲਦੇ ਦਾ ਵੀ ਸਾਹ ਚੜ੍ਹਦਾ ਕਹਿੰਦਾ। ਲੋ ਵੀ AC ਵਾਲੇ ਤਾਂ AC ਲਾ ਗਏ, ਅਤੇ ਹੁਣ ਬੁਲਾ ਲਿਆ ਸਾਡੇ ਪਿੰਡ ਵਾਲਾ ਮਿਸਤਰੀ ਸੁੱਚ ਲਾਉਣ। AC ਵਾਲੀ ਸੁੱਚ ਨਹੀਂ ਲਾ ਕੇ ਗਏ ਹੈਗੇ ਉਹ। ਅਤੇ ਇਹ ਆ ਮਿਸਤਰੀ ਆਪਣਾ ਪਿੰਡ ਵਾਲਾ ਬੂਟਾ ਸਿੰਘ।
ਕਿੰਨੇ ਕੁ ਮਤਲਬ ਕਿ ਦਰਸ਼ਨ ਨੇ ਉੱਥੇ ਦਰਸ਼ਨ ਮੇਲਾ ਕੀਤਾ?
ਬਹੁਤ ਇਕੱਠ ਆ ਯਾਰ, ਬਹੁਤ ਜ਼ਿਆਦਾ ਇਕੱਠ ਆ,
ਅੱਛਾ ਜੀ।
ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਦੀ, ਕਮਰੇ ਨਹੀਂ ਮਿਲੇ ਹੈਗੇ ਸਾਨੂੰ।
ਫੇਰ ਕਿਵੇਂ ਰਹੇ?
ਅਸੀਂ ਜਾ ਕੇ ਹਫ਼ਤਾ 7 ਦਿਨ ਤਾਂ ਅਸੀਂ ਬਾਹਰ 8 ਕਿਲੋਮੀਟਰ ਦੂਰ ਰਹੇ ਕਿਸੇ ਗੁਰਦੁਆਰੇ।
ਅੱਛਾ।
ਹਾਂ ਹਾਂ, ਫਿਰ 8 ਦਿਨਾਂ ਬਾਅਦ, 7 ਦਿਨਾਂ ਬਾਅਦ ਸਾਨੂੰ ਜਾ ਕੇ ਬਿਨਾਂ AC ਤੋਂ ਰੂਮ ਮਿਲਿਆ, ਪੂਰੀ ਜੱਦੋ ਜਹਿਦ ਨਾਲ,
ਅੱਛਾ ਜੀ। ਅੱਛਾ। ਹਾਂ।
ਤਾਂ ਕਿ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕੀਏ ਕੋਲੇ ਰਹਿ ਕੇ।
ਅੱਛਾ ਅੱਛਾ ਅੱਛਾ। ਅੱਛਾ।
ਹਾਂ,
ਕਿੱਥੇ ਰਿਹਾਇਸ਼ ਕਿੱਥੇ ਕੀਤੀ ਤੁਸੀਂ ਉੱਥੇ?
ਦੱਸਿਆ ਨਾ ਵੀ ਤੈਨੂੰ ਪਹਿਲਾਂ 8 ਦਿਨ ਤਾਂ ਅਸੀਂ ਸੱਚਖੰਡ ਦਰਬਾਰ ਸਾਹਿਬ ਤੋਂ 8 ਕਿਲੋਮੀਟਰ ਦੂਰ ਰਹੇ ਕੇ ਗੁਰਦੁਆਰਾ ਨਾਨਕਸਰ,
ਅੱਛਾ ਅੱਛਾ।
ਇਤਿਹਾਸਕ ਗੁਰਦੁਆਰਾ ਉਹ ਵੀ।
ਅੱਛਾ, ਉੱਥੇ ਬਾਬਾ ਨਿਧਾਨ ਸਿੰਘ ਦੇ ਨਹੀਂ ਰਹੇ?
ਨਾ, ਉੱਥੇ ਤਾਂ ਯਾਰ ਮਿਲਦਾ ਹੀ ਨਹੀਂ, ਕਮਰਾ ਹੀ ਨਹੀਂ ਮਿਲਦਾ ਯਾਰ।
ਇੰਨੀ ਗਰਮੀ 'ਚੋਂ?
ਮੈਂ ਕਹਣਾ ਯਾਰ ਅੰਤਾਂ ਦੇ ਲੋਕ ਨੇ, ਗਰਮੀ ਤਾਂ ਹੈ ਹੀ ਨਹੀਂ ਯਾਰ।
ਉੱਥੇ ਨਹੀਂ, ਮਹਾਰਾਸ਼ਟਰ 'ਚ ਨਹੀਂ, ਸਾਰਿਆਂ ਨਾਲੋਂ ਵੱਧ ਗਰਮੀ ਹੁੰਦੀ ਆ ਉਹ।
ਨਾ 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 ਨਾ,
ਮੀਂਹ ਪੈ ਰਿਹਾ ਹੈ?
ਮੀਂਹ ਪੈ ਰਹੇ ਨੇ, ਬੱਦਲਵਾਈ ਨਹੀਂ ਚੱਕੀ ਜਾਂਦੀ ਯਾਰ।
ਅੱਛਾ ਜੀ। ਆਨੰਦ ਮੰਗਲ ਵੇਦਰ ਪੂਰੀ ਕਿਰਪਾ।
ਹਾਂ ਹਾਂ, ਅਸੀਂ ਤਾਂ ਬਲਕਿ ਪਛਤਾਏ ਹਾਂ ਇੱਥੇ ਆ ਕੇ। ਮੈਂ ਤਾਂ ਇੱਥੇ ਆ ਕੇ ਕਿਹਾ, ਮੈਂ ਕਿਹਾ ਮਹੀਨਾ ਹੋਰ ਲਾ ਆਉਂਦੇ ਉੱਧਰ ਯਾਰ।
ਹੂੰ। ਰਾਮ ਫੌਜੀ ਦਾ ਔਖਾ ਦੀ ਫਿਰ।
ਰਾਮ ਸਿੰਘ ਫੌਜੀ ਕਹਿੰਦਾ ਮੈਂ ਡਿਊਟੀ ਕਰਨੀ ਆ।
ਹਾਂ, ਡਿਊਟੀ ਕਰਨੀ ਫਿਰ ਉਹਨੇ।
ਚੱਲ ਡਿਊਟੀ ਤਾਂ ਮੇਰੇ ਵੀ ਸਕੂਲ ਲੱਗਣ ਵਾਲੇ ਨੇ, ਦੇਖ ਕੇ ਭਾਈ,
ਦੇਖ ਕੇ, ਦੇਖ ਕੇ, ਦੇਖ ਕੇ।
ਦੇਖ ਕੇ ਕਰੀ।
ਅੱਛਾ।
ਹਾਂ, ਮੈਂ ਸੁੱਚ ਕਟਾਵਾਂ
ਇੱਕ ਮਿੰਟ, ਕੋਈ ਨਹੀਂ ਚੀਜ਼।
ਬੂਟੇ, ਮੈਂ ਸੁੱਚ ਕਟਾ ਦਿੰਦਾ।
ਬਸ ਇੱਕ ਮਿੰਟ ਚਲਾ ਟੈਨਸ਼ਨ ਨਾ। ਰਾਮ ਸਿੰਘ ਫੌਜੀ ਦੇ ਕਹਿੰਦਾ ਮੈਂ ਡਿਊਟੀ ਜਾਣਾ।
ਹੋਰ ਹੁਣ ਰਾਮ ਸਿੰਘ ਫੌਜੀ ਕਹਿੰਦੇ ਮੈਂ ਡਿਊਟੀ ਜਾਣਾ। ਮੈਂ ਕਿਹਾ ਚੱਲ ਫਿਰ। ਖਿੱਚੀ ਗੱਡੀ 2 ਦਿਨਾਂ 'ਚ ਮਰੀ ਇੱਥੇ।
ਕਿੰਨਾ ਖਰਚਾ ਆ ਜਾਣਾ?
ਐਨ ਖੁੱਲ੍ਹਾ ਡੁੱਲਾ ਇੱਕ ਬੰਦੇ ਦਾ ਯਾਰ, ਵਿੱਚ ਹੀ ਤਾਂ ਕਮਰੇ ਲੈ ਕੇ
ਹੂੰ।
ਕਹਿ ਲਈਏ, ਵਿੱਚ ਹੀ ਬਾਹਰ ਜੇ ਮਾੜਾ ਮੋਟਾ ਬਾਹਰ ਖਾਣਾ ਪੀਣਾ ਪਵੇ, ਵਿੱਚ ਹੀ ਡੀਜ਼ਲ ਖਰਚਾ ਕਰਕੇ ਇੱਕ ਬੰਦੇ ਦਾ ਯਾਰ 16-17 ਹਜ਼ਾਰ ਰੁਪਏ ਖਰਚਾ ਆਉਂਦਾ
ਹੂੰ। ਹੂੰ। ਬੰਦੇ ਦਾ
ਇੱਕ ਬੰਦੇ ਦਾ, ਐਨ ਖੁੱਲ੍ਹਾ ਡੁੱਲਾ,
ਪੂਰਾ ਜਾਂ ਪੂਰਾ ਖੁੱਲ੍ਹਾ ਡੁੱਲਾ ਕਰਕੇ।
ਪੂਰਾ ਖੁੱਲ੍ਹਾ ਡੁੱਲਾ ਕਰਕੇ, ਜਿੱਥੇ ਮਰਜ਼ੀ ਬਹਿ ਜਾ, ਉੱਠ ਖੜ੍ਹ, ਖਾ ਲਾ ਪੀ ਲਾ, ਜਿੱਧਰ ਨੂੰ ਮਰਜ਼ੀ ਗੱਡੀ ਘੁਮਾ ਲਾ, ਜਿੱਧਰ ਨੂੰ ਮਰਜ਼ੀ ਲੈ ਜਾ।
ਹੂੰ। ਅੱਛਾ ਜੀ। ਕੋਈ ਰਾਹ 'ਚ ਘੇਰਨ ਘੂਰਨ ਵਾਲਾ?
ਕੋਈ ਦਿੱਕਤ ਨਹੀਂ, ਕੋਈ ਨਹੀਂ ਘੇਰ ਘਰਈਆ ਹੈਗਾ। ਘੇਰਨਾ ਕਿਹਨੇ ਯਾਰ, ਘੇਰ ਜਾਂ ਤਾਂ ਗੱਡੀ ਵੱਧ ਭਜਾਈ ਹੋਵੇ, ਓਵਰ ਸਪੀਡ 'ਤੇ ਘੇਰਨਗੇ,
ਹੂੰ।
ਜਾਂ ਤੇਰੇ ਕੋਲ ਕਾਗਜ਼ ਪੱਤਰ ਨਹੀਂ ਪੂਰੇ ਤਾਂ ਮਤਲਬ ਕਿ ਕਹਿ ਲਾ ਵੀ ਤੇਰਾ ਮਾੜਾ ਮੋਟਾ ਚਲਾਨ ਕੱਟਣਗੇ, ਜਾਂ ਓਵਰ ਸਪੀਡ ਦਾ ਕੱਟਣਗੇ।
ਤਾਂ ਗਿਆ ਨਹੀਂ। ਓਵਰਟੇਕ ਦਾ
ਓਵਰ ਸਪੀਡ ਦਾ। ਗੱਡੀ ਆਪਦੀ ਬਸ ਪੁਲਿਸ ਵਾਲਿਆਂ ਤੋਂ ਦੇਖ ਕੇ ਲਿਮਟ 'ਚ ਰੱਖੇ ਬੰਦਾ, ਸਪੀਡ ਲਿਮਟ 'ਚ।
ਕਿੰਨੀ ਫਿਰ ਸਪੀਡ ਲਿਮਟ ਸਪੀਡ ਕਿੰਨੀ ਕਰਦਾ?
ਲਿਮਟ 'ਚ ਨੋਰਮਲ 80 ਹੁੰਦੀ ਆ, ਜਿਵੇਂ ਕਹਿ ਲਈਏ ਆਪਾਂ ਮਾੜਾ ਮੋਟਾ ਹਨੇਰਾ ਸਵੇਰਾ ਹੁੰਦਾ, ਆਪਾਂ ਨੂੰ ਥੋੜ੍ਹੀ ਭਜਾ ਲਏ ਗੱਡੀ। ਜਿਵੇਂ ਆਪਾਂ ਨੂੰ ਪਤਾ ਲੱਗਦਾ ਮੂਹਰੇ ਵੀ 5-4 ਕਿਲੋਮੀਟਰ ਤੱਕ ਕੋਈ ਖੜ੍ਹੇ ਖੜ੍ਹੇ ਨੇ, ਤਾਂ ਗੱਡੀ ਹੌਲੀ ਕਰ ਲਏ, ਉਨੀ ਕੁ ਸਪੀਡ ਘਟਾ ਲਏ, ਜਾਣੀ ਕੋਈ ਚੱਕਰ ਨਹੀਂ ਹੈਗਾ ਐਡਾ।
ਹਾਂ, ਫਿਰ ਆਪਾਂ ਤਾਂ ਭੇਤ ਆ ਗਿਆ, ਫਿਰ ਹੁਣ ਉਧਰ 4-5 ਸਾਲਾਂ ਤੋਂ ਜਾਂਦੇ ਹਾਂ। ਲਓ ਜੀ, ਚੱਲ ਪਿਆ ਬਾਈ, ਹੋ ਗਿਆ ਹੁਣ।
AC on ਹੋ ਗਿਆ ਜੀ। AC on ਹੋ ਚੁੱਕਿਆ ਜੀ।
ਲਓ ਜੀ, AC ਹੋ ਗਿਆ ਹੁਣ। ਲਓ ਜੀ, ਲਾਤੀ ਸਾਡੇ ਮਿਸਤਰੀ ਨੇ ਸੁੱਚ AC ਦੀ।
AC on ਹੋ ਚੁੱਕਿਆ।
ਹੈਂ?
AC on ਹੋ ਚੁੱਕਿਆ।
ਹਾਂ, AC ਹੋ ਗਿਆ ਹੁਣ।
ਪੱਖਾ ਕਰ ਬੰਦ। 16 ਤੇ ਕਰ ਮਾੜਾ ਜਿਹਾ।
ਹੈਂ, 16 ਤੇ ਕਰਾਂ ਹੁਣ ਇਹਨੂੰ।
ਪਤਾ ਕੰਧ ਮੰਗਲ ਜ਼ਿਆਦਾ ਹੋਵੇ ਠੰਡੀ ਤਾਂ ਰਹੀ।